ਭਾਰਤ ਅਤੇ ਪਾਕਿਸਤਾਨ ਵਿਚਕਾਰ ਵੱਧਦੇ ਫੌਜੀ ਤਣਾਅ ਦਰਮਿਆਨ ਪਾਕਿਸਤਾਨ ਨੂੰ ਆਪਣੇ ਸਭ ਤੋਂ ਵੱਡੇ ਹਥਿਆਰ ਸਪਲਾਇਰ ਚੀਨ ਤੋਂ ਵੀ ਨਿਰਾਸ਼ਾ ਹੋਈ ਹੈ। ਆਪਰੇਸ਼ਨ ਸਿੰਦੂਰ ਦੇ ਤਹਿਤ ਭਾਰਤੀ ਫੌਜ ਦੇ ਹਮਲੇ ਤੋਂ ਬਾਅਦ ਪਾਕਿਸਤਾਨ ਨੇ ਜਵਾਬੀ ਹਮਲੇ ਵਿੱਚ ਚੀਨੀ ਬਣਿਆ ਮਿਜ਼ਾਈਲਾਂ, ਹਵਾਈ ਰੱਖਿਆ ਪ੍ਰਣਾਲੀਆਂ ਅਤੇ ਲੜਾਕੂ ਜਹਾਜ਼ਾਂ ਦੀ ਵਰਤੋਂ ਕੀਤੀ, ਪਰ ਨਤੀਜਾ ਪਾਕਿਸਤਾਨ ਲਈ ਸ਼ਰਮਨਾਕ ਰਿਹਾ। ਜ਼ਿਆਦਾਤਰ ਹਥਿਆਰ ਜਾਂ ਤਾਂ ਆਪਣੇ ਨਿਸ਼ਾਨੇ ਤੋਂ ਖੁੰਝ ਗਏ ਜਾਂ ਬਿਨਾਂ ਫਟਣ ਤੇ ਰਹਿ ਗਏ। ਪਾਕਿਸਤਾਨ ਪਿਛਲੇ ਪੰਦਰਾਂ ਸਾਲਾਂ ਤੋਂ ਰੱਖਿਆ ਉਪਕਰਨਾਂ ਲਈ ਚੀਨ ਤੇ ਬਹੁਤ ਜ਼ਿਆਦਾ ਨਿਰਭਰ ਹੈ ਹੋ ਗਿਆ ਹੈ। ਦੋ ਹਜ਼ਾਰ ਵੀਹ ਅਤੇ ਦੋ ਹਜ਼ਾਰ ਚੌਵੀ ਦੇ ਵਿਚਕਾਰ ਪਾਕਿਸਤਾਨ ਦੇ ਹਥਿਆਰਾਂ ਦੇ ਆਯਾਤ ਵਿੱਚ ਚੀਨ ਦਾ ਹਿੱਸਾ ਲਗਭਗ ਇਕਿਆਸੀ ਪਰਸੈਂਟ ਸੀ, ਪਰ ਹਾਲੀਆ ਘਟਨਾਵਾਂ ਸਪਸ਼ਟ ਤੌਰ ਤੇ ਦਰਸਾਉਂਦੀਆਂ ਹਨ ਕਿ ਇਹ ਭਰੋਸਾ ਹੁਣ ਭੁਲੇਖਾ ਸਾਬਤ ਹੋ ਰਿਹਾ ਹੈ। ਪਾਕਿਸਤਾਨ ਨੇ ਭਾਰਤ ਵਿਰੁੱਧ ਚੀਨ ਵਿੱਚ ਬਣੀਆਂ ਪੀ ਐਲ ਪੰਦਰਾਂ ਮਿਜ਼ਾਈਲਾਂ ਦੀ ਵਰਤੋਂ ਕੀਤੀ, ਜਿਸ ਦੀਆਂ ਵਿਸ਼ੇਸ਼ਤਾਵਾਂ ਦਾ ਚੀਨ ਦੁਆਰਾ ਵਿਆਪਕ ਤੌਰ ਤੇ ਪ੍ਰਚਾਰ ਕੀਤਾ ਗਿਆ ਸੀ। ਇਸ ਮਿਜ਼ਾਈਲ ਵਿੱਚ ਹਵਾ ਤੋਂ ਹਵਾ ਵਿੱਚ ਹਮਲਾ ਕਰਨ ਦੀ ਸਮਰੱਥਾ ਹੈ ਅਤੇ ਇਸ ਦੀ ਵਰਤੋਂ ਆਧੁਨਿਕ ਲੜਾਕੂ ਜਹਾਜ਼ਾਂ ਵਿੱਚ ਕੀਤੀ ਜਾਂਦੀ ਹੈ, ਪਰ ਜਦੋਂ ਉਹਨਾਂ ਨੂੰ ਅਸਲ ਮੁਕਾਬਲੇ ਵਿੱਚ ਵਰਤਿਆ ਗਿਆ ਤਾਂ ਉਹ ਫਟਣ ਤੋਂ ਬਿਨਾਂ ਜ਼ਮੀਨ ਤੇ ਡਿੱਗ ਪਏ, ਜਿਸ ਨਾਲ ਪਾਕਿਸਤਾਨ ਦੀ ਪੂਰੀ ਰਣਨੀਤੀ ਸਵਾਲਾਂ ਦੇ ਘੇਰੇ ਵਿੱਚ ਆ ਗਈ। ਛੇ ਸੱਤ ਮਈ ਦੀ ਰਾਤ ਨੂੰ ਭਾਰਤ ਨੇ ਪਾਕਿਸਤਾਨ ਵਿੱਚ ਨੌਂ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ। ਪਾਕਿਸਤਾਨ ਨੇ ਜਵਾਬੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਪਰ ਭਾਰਤ ਦੇ ਜਵਾਬੀ ਹਮਲੇ ਨੇ ਲਾਹੌਰ ਦੀ ਰੱਖਿਆ ਲਈ ਤਾਇਨਾਤ ਐਚ ਕਿਊ ਨੌਂ ਹਵਾਈ ਰੱਖਿਆ ਪ੍ਰਣਾਲੀ ਨੂੰ ਤਬਾਹ ਕਰ ਦਿੱਤਾ। ਇਹ ਪ੍ਰਣਾਲੀ ਚੀਨ ਨੇ ਰੂਸ ਦੇ ਐਸ ਤਿੰਨ ਸੌ ਦੀ ਤਰਜ਼ ਤੇ ਵਿਕਸਿਤ ਕੀਤੀ ਹੈ, ਜਿਸ ਦੀ ਰੇਂਜ ਇੱਕ ਸੌ ਵੀਹ ਕਿਲੋਮੀਟਰ ਤੱਕ ਦੱਸੀ ਜਾਂਦੀ ਹੈ, ਪਰ ਇਹ ਵੀ ਭਾਰਤੀ ਹਵਾਈ ਸੈਨਾ ਦੀ ਤੇਜ਼ ਰਣਨੀਤੀ ਅੱਗੇ ਟਿਕ ਨਹੀਂ ਸਕਿਆ। ਪਾਕਿਸਤਾਨ ਨੇ ਆਪਣੇ ਚੀਨੀ ਜੇ ਦਸ ਸੀ ਲੜਾਕੂ ਜਹਾਜ਼ਾਂ ਰਾਹੀਂ ਭਾਰਤੀ ਹਵਾਈ ਸੈਨਾ ਨੂੰ ਚੁਣੌਤੀ ਦੇਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਜਹਾਜ਼ਾਂ ਦਾ ਵੀ ਕੋਈ ਖਾਸ ਪ੍ਰਭਾਵ ਨਹੀਂ ਪਿਆ। ਚੀਨ ਸਿੰਗਲ ਇੰਜਨ ਅਤੇ ਮਲਟੀ ਰੋਲ ਸਮਰੱਥਾ ਵਾਲੀ ਇਹਨਾਂ ਜਹਾਜ਼ਾਂ ਦੀ ਪ੍ਰਸ਼ੰਸਾ ਕਰ ਰਿਹਾ, ਪਰ ਅਸਲ ਜੰਗੀ ਸਥਿਤੀ ਵਿੱਚ ਇਹਨਾਂ ਦੀਆਂ ਸਮਰੱਥਾਵਾਂ ਸਵਾਲਾਂ ਦੇ ਘੇਰੇ ਵਿੱਚ ਰਹੀਆਂ। ਇਸ ਇਸ ਪੂਰੀ ਘਟਨਾ ਨੇ ਪਾਕਿਸਤਾਨ ਦੇ ਅੰਦਰ ਵੀ ਨਿਰਾਸ਼ਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਸੰਸਦ ਵਿੱਚ ਵਿਰੋਧੀ ਧਿਰ ਦੇ ਨੇਤਾ ਸ਼ਾਹਿਦ ਖਟਕ ਨੇ ਤਾਂ ਪ੍ਰਧਾਨ ਮੰਤਰੀ ਸ਼ਹਬਾਜ਼ ਸ਼ਰੀਫ ਨੂੰ ਕਾਇਰ ਵੀ ਕਿਹਾ। ਉਹਨਾਂ ਦੇ ਦੋਸ਼ ਲਾਇਆ ਕਿ ਸ਼ਰੀਫ ਵਿੱਚ ਭਾਰਤ ਖਿਲਾਫ ਬੋਲਣ ਦੀ ਹਿੰਮਤ ਵੀ ਨਹੀਂ ਹੈ, ਜਿਸ ਕਾਰਨ ਸਰਹੱਦ ਤੇ ਲੜ ਰਹੀ ਪਾਕਿਸਤਾਨੀ ਫੌਜ ਦਾ ਮਨੋਬਲ ਵੀ ਟੁੱਟ ਰਿਹਾ ਹੈ।